ਅੱਜ ਲਗਾਤਾਰ ਬਾਰਿਸ਼ ਹੋਣ ਵੇਲੇ ਦਿਨ ਅਚਕੀਂ ਕਿਥਾ ਅਸਲੇ ਮੌਸਮ ਦੇ ਅਸਰ ਦੇ ਕਿੰਨਾ ਚਿਰ ਬਾਰਿਸ਼ ਕੰਟੀਨਿਊ ਜੀ ਕਿਉਂਕਿ ਮੌਨਸੂਨ ਦੀ ਆਮਦ ਸਾਰੇ ਪੰਜਾਬ ਦੇ ਵਿੱਚ ਹੋ ਚੁੱਕੀ ਹੈ ਸੋ ਤਾਂ ਕਰਕੇ ਜਿਹੜੀ ਲਗਾਤਾਰ بارش ਵੀ ਅਸੀਂ ਕਾਫੀ ਹਿੱਸਿਆਂ ਦੇ ਵਿੱਚ ਅਬਜ਼ਰਵ ਕਰ ਰਹੇ ਹਾਂ ਔਰ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਇੱਕ ਤਰੀਕ ਤੋਂ ਜਿਹੜੀ ਲਗਾਤਾਰ بارش ਅਬਜ਼ਰਵ ਕੀਤੀ ਜਾ ਰਹੀ ਹੈ ਜਿਵੇਂ ਇੱਕ ਤਰੀਕ ਨੂੰ 14 ਮਿਲੀਮੀਟਰ بارش ਲੁਧਿਆਣਾ ਦੇ ਵਿੱਚ ਹੋਈ ਸੀ ਦੋ ਤਰੀਕ ਨੂੰ 9.2 ਮਿਲੀਮੀਟਰ ਹੋਈ ਸੀ ਔਰ ਅੱਜ 49.2 ਮਿਲੀਮੀਟਰ ਜੋ بارش ਲੁਧਿਆਣਾ ਦੇ ਵਿੱਚ ਰਿਪੋਰਟ ਕੀਤੀ ਗਈ ਹੈ ਔਰ ਜਿਸੀ ਟੈਂਪਰੇਚਰ ਦੀ ਗੱਲ ਕਰੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ 34 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ 1.5 ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 25.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਇਰਾਕੇ ਮੌਮਲ ਤੋਂ ਲਗਭਗ 1 ਡਿਗਰੀ ਸੈਂਟੀਗ੍ਰੇਡ ਨੀਚੇ ਅਬਜ਼ਰਵ ਕੀਤਾ ਗਿਆ ਸੋ ਅਸੀਂ ਦੇਖ ਸਕਦੇ ਹਾਂ ਕਿ ਮੌਨਸੂਨ ਦੀ ਆਮਦ ਦੇ ਕਾਰਨ ਜਿਹੜੀ ਬਾਰਿਸ਼ ਕੰਟੀਨਿਊਸਲੀ ਹੋ ਰਹੀ ਹੈ ਔਰ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜਾ ਨੀਚੇ ਚੱਲ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਜਿਹੜੀ ਭਾਰੀ ਬਾਰਿਸ਼ ਵੀ ਹੋ ਸਕਦੀ ਹੈ ਬਿਲਕੁਲ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ 3-4 ਦਿਨ ਆਈਐਮਡੀ ਵੱਲੋਂ ਜਿਹੜਾ yellow alert ਪੰਜਾਬ ਵਾਸਤੇ ਜਾਰੀ ਕੀਤਾ ਗਿਆ ਹੈ ਔਰ ਕਿਤੇ ਕਿਤੇ ਜਿਹੜੀ ਹੈਵੀ ਰੇਨ ਹੈ ਉਹ ਵੀ ਹੋ ਸਕਦੀ ਹੈ। ਹਮ ਤੱਕ ਜਿਹੜਾ ফলো ਕਰਦੇ ਕਿੰਨੇ mm ਤੱਕ بارش ਹੋ ਚੁੱਕੀ ਹੁੰਦੀ ਹੈ ਅ ਜੀ ਜੁਲਾਈ ਦੀ ਲੁਧਿਆਣਾ ਦੀ ਨਾਰਮਲ ਜਿਹੜੀ بارش 220.4 ਬਿਲਿਮੀਟਰ ਹੈ। ਔਰ ਇਸ ਵਾਰੀ 72.4 ਮਿਲੀਮੀਟਰ ਅੱਜ ਤੱਕ ਜੋ ਹੈ ਉਹ ਹੋ ਚੁੱਕੀ ਹੈ। ਲੱਗਦਾ ਕਿ ਜਿ ਚਾਰ ਦਿਨ ਹੋਇਆ ਤਾਂ ਜਿਹੜੀ ਆਮ ਜਿੰਨਾ ਮੌਨਸੂਨ ਹੁੰਦਾ ਹੈ ਇਸ ਵਾਰ ਉਸ ਤੋਂ ਵੀ ਥੋੜਾ ਜਿਹਾ ਉੱਪਰ ਹੀ ਰਹੇਗੀ بارش ਸੁਖਦਾ ਹੈ। ਸ਼ਾਇਦ ਲੋਕਲ ਜੀ ਦੀ ਕਿਸਮਾਂ। ਬਿਲਕੁਲ ਜੀ ਕਿਉਂਕਿ ਹਲੇ ਤਿੰਨ ਦਿਨ ਨਹੀਂ ਲੰਘੇ ਨੇ ਔਰ ਤਿੰਨ ਦਿਨਾਂ ਦੇ ਵਿੱਚ 72.4 ਮਿਲੀਮੀਟਰ بارش ਜਿਹੜੀ ਆਲਰੇਡੀ ਹੋ ਚੁੱਕੀ ਹੈ। ਸੋ ਅਨਵਰਡ ਦਿਨਾਂ ਦੇ ਵਿੱਚ ਵੀ ਫਿਲਹਾਲ ਤਿੰਨ ਚਾਰ ਦਿਨ ਹਲੇ بارش ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ। ਸੋ ਅਸੀਂ ਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਨਾਰਮਲ ਜਾਂ ਅੱਛੀ ਜਿਹੜੀ ਬਾਰਿਸ਼ ਇਸ ਵਾਰੀ ਹੋਣ ਵਾਲੀ ਹੈ ਕਿਉਂਕਿ ਆਈਐਮਡੀ ਵੱਲੋਂ ਜੋ ਮੌਨਸੂਨ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ 106% ਜਿਹੜਾ ਲੌਂਗ ਪੀਰੀਅਡ ਐਵਰੇਜ ਦਾ ਇਸ ਵਾਰੀ ਹੋਣ ਦੀ ਸੰਭਾਵਨਾ ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਅੱਛੀ ਬਾਰਿਸ਼ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ ਕਿਸਾਨ ਬੋਲਣ ਕਿਸਾਨ ਦੇ ਲਈ ਆਉਂਦੇ ਕਿ ਕਿਸਾਨ ਬੋਲਣ ਵਾਲੀ ਹੋਣਗੀ ਜੀ ਜਾਰੀ ਹੈ ਪਾਣੀ ਦੀ ਰੋਕ ਰਹਿਣਾ ਨਹੀਂ ਪਾਣੀ ਘਟੇ ਜੀ ਕਿਉਂਕਿ ਹੁਣ ਝੋਨੇ ਦੀ ਲਵਾਈ ਵੀ ਹੋ ਗਈ ਹੈ ਔਰ ਝੋਨੇ ਦਾ ਸੀਜ਼ਨ ਜਿਹੜਾ ਚੱਲ ਰਿਹਾ ਸੋ ਉਹਦੇ ਵਾਸਤੇ ਫਾਰਮਰਸ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ ਸੋ ਅਸੀਂ ਹੁਣ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੋਈ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੀ ਹੈ ਇਹ ਝੋਨੇ ਦੀ ਪਾਣੀ ਦੀ ਲੋੜ ਨੂੰ ਕਾਫੀ ਹੱਦ ਤੱਕ ਪੂਰਾ ਕਰੇਗੀ ਔਰ ਝੋਨੇ ਲਈ ਲਾਹੇਵੰਦ ਸਿੱਧ ਹੋਏਗੀ ਔਰ ਇਹਦੇ ਨਾਲ-ਨਾਲ ਜਿਹੜੇ ਗਰਾਊਂਡ ਵਾਟਰ ਰਿਸੋਰਸਸ ਨੇ ਉਹਨਾਂ ਤੇ ਵੀ ਥੋੜਾ ਪ੍ਰੈਸ਼ਰ ਘਟ ਕਰਨ ਦੇ ਵਿੱਚ ਮਦਦ ਕਰੇਗੀ ਆਮ ਲੋਕਾਂ ਨੂੰ ਕਿਸਾਨਾਂ ਦੀ ਆਮ ਲੋਕਾਂ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲੇ ਬਾਰਿਸ਼ ਐਕਸਪੈਕਟਿਡ ਹੈ ਸੋ ਉਹਨਾਂ ਨੂੰ ਸਾਰਿਆਂ ਨੂੰ ਤਿਆਰ ਰੱਖਣਾ ਚਾਹੀਦਾ ਜਿਹੜੇ ਕੋਈ ਲੋਅ ਲੇਇੰਗ ਏਰੀਆਜ਼ ਦੇ ਵਿੱਚ ਨੇ ਸਪੈਸ਼ਲੀ ਉਹਨਾਂ ਨੂੰ ਥੋੜਾ ਜਿਹਾ ਆਪਣਾ ਬੰਦੋਬਸਤ ਰੱਖਣਾ ਚਾਹੀਦਾ ਕਈ ਵਾਰੀ ਕੋਈ ਪਾਣੀ ਦੀ ਪ੍ਰੋਬਲਮ ਹੁੰਦੀ ਹੈ ਸੋ ਬਾਕੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਆਪਣੀਆਂ ਆਊਟਡੋਰ ਐਕਟੀਵਿਟੀਆਂ ਨੇ ਜੇ ਕੋਈ ਤੈਦੇ ਹਸਾਬ ਨਾਲ ਪਲਾਨ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਨੁਕਸਾਨ ਨਾ ਹੋਵੇ ਕਿਉਂਕਿ ਆਉਣ ਵਾਲੇ 3-4 ਦਿਨ ਜੋ ਬਾਰਿਸ਼ ਹੋਣ ਦੇ ਕਾਫੀ ਹਿੱਸਿਆਂ ਦੇ ਵਿੱਚ ਚਾਂਸ ਹੈ ਔਰ ਕਿਤੇ ਕਿਤੇ ਜੋ ਹੈਵੀ ਬਾਰਿਸ਼ ਹੋ ਵੀ ਸਕਦੀ ਹੈ